Vlog start ਆਈ ਅੱਜ ਦਾ। ਅੱਜ ਚੱਲਿਆ ਕਬੱਡੀ ਕੱਪ ਤੇ।
ਕਿਹੜੇ ਕਬੱਡੀ ਕੱਪ ਦੇ ਇੱਥੇ ਆ
ਵਧਾਈਆਂ ਬਾਈ, ਕੱਲ ਮੈਚ ਜਿੱਤ ਗਿਆ ਬੰਦਾ ਆਪਣਾ ਕਲੌਦੀ ਤੋਂ।
ਕੰਗ੍ਰੈਚੁਲੇਸ਼ਨ।
ਸਿੱਧਾ ਫਾਈਨਲ,
ਸਿੱਧਾ ਫਾਈਨਲ ਖੇਡਣੇ ਕੱਲ ਇਹ,
ਭੈਣ ਪਹਿਲਾਂ
ਡਾਇਰੈਕਟ ਫਾਈਨਲ ਹੈ।
ਸਿੱਧਾ ਫਾਈਨਲ।
ਹੋਇਆ ਹੋਣਾ ਕੋਈ ਇਹ ਤਿੰਨ ਚਾਰ ਚਾਰ ਪੰਜ ਰਾਉਂਡ ਮੈਚ ਹੋਏ ਹੋਣਗੇ ਹਨਾ।
ਦਸ ਇਹਨਾਂ ਬਾਰੇ ਕੱਲ। ਹਾਂ, ਸਤਾਈ ਟੀਮਾਂ ਚੋਂ ਸਿੱਧਾ ਫਾਈਨਲ ਖੇਡੀ ਆ ਟੀਮ
ਸਤਾਈ ਟੀਮਾਂ ਦੀਆਂ।
ਇੱਕ ਮੈਚ ਵੀ ਨਹੀਂ ਖੇਡੀ, ਸਿਰਫ ਸੈਮੀ ਫਾਈਨਲ ਦੀ ਇੱਕ ਰੇਡ ਪਈ ਭੈਣ।
ਆਇਆ। ਸਮਾਰ ਕੇ ਮੂੰਹ ਦਿਖਾਓ ਬਾਈ ਦਾ। ਹਾਂ
ਆ ਬਾਈ ਨੇ ਕੱਲ ਬਿਨਾਂ ਟੱਚ ਲੈ
ਹਾਂ, ਇੱਕ ਵੀ ਟੱਚ ਨਹੀਂ ਲਿਆ ਗੱਭਰੂ ਨੇ ਗੱਲ।
ਮੈਂ ਜਿੱਤੀ ਆ ਗਿਆ ਬਿਨਾਂ ਟੱਚ।
ਅੱਜ ਕਿੱਥੇ ਚੱਲਿਆ, ਕਿਹੜਾ ਪਿੰਡ ਅੱਜ?
ਉਹ ਮੈਂ ਅੱਜ ਰੱਖਿਆ ਤੂੰ ਜ਼ੋਰ।
ਜਾ ਜਾ
ਅੱਜ ਪੀਜ਼ਾ
ਅੱਜ ਬੀਜਾ ਪਿੰਡਾ ਖੰਨੇ ਜ਼ਿਲ੍ਹੇ ਚ ਲਵਾਉਣਾ ਬੀਜਾ ਅੱਜ ਇਹਦਾ,
ਵੀਜ਼ਾ ਲਵਾਉਣਾ ਲੈ ਮੈਂ ਦੋ ਘੰਟੇ
ਦਿਖਾਉਣਾ ਤੁਹਾਨੂੰ ਅੱਗੇ। ਕੋਚ ਨੂੰ ਸਪੈਸ਼ਲ ਲੈਣ ਜਾਣਾ ਪੈਂਦਾ ਬਈ ਆ, ਫੋਨ ਵੀ ਨਹੀਂ ਚੱਕਦਾ ਸਾਡਾ ਹੁਣ।
ਚੱਕੇ ਨਹੀਂ
ਬਾਹਰ ਮੂਹਰੇ ਗੱਡੀ ਆ ਹੁਣ ਵੇ ਸਿੱਧੀ
ਚਾਰਜਰ ਜਿਹੜਾ ਹੈਗਾ
ਲਵੇ ਲੱਗੀ ਇਹ ਲਵੇ ਲੱਗੇ ਜੇ ਮੈਨੂੰ ਲੈ ਖੋਲਣਾ ਖੋਲਣਾ
ਹੈ। ਲੋਕ ਨਹੀਂ ਖੋਲਣਾ ਇਹਨੂੰ, ਇਹਨੂੰ ਲੈ ਕੇ ਨਹੀਂ ਜਾਂਦੇ ਬਈ ਅੱਜ।
ਅੱਜ ਹੀ ਕਹੀ ਆ।
ਇਹਨੂੰ ਚਾਹ ਦੇ ਕੱਪ ਕਿਹਾ ਤੈਨੂੰ
ਹਾਂ, ਆਇਆ ਬਾਰੇ ਦਾ ਖੜਿਆ ਸੀ ਕੀ ਡਾਟਾ ਯਾਰ ਹੈਗੀ ਮੇਰੇ ਕੋਲੇ ਦੋ ਜਣੇ ਚ ਮੇਰੇ ਵਾਲੀ ਵੀ ਆ, ਦੂਜੀ ਵੀ ਆ।
ਹੈਂ। ਓਏ ਆ ਲਿਆ ਕੇ ਨਹੀਂ ਓਏ ਤੇਰਾ ਆ ਲਿਆ ਕੇ ਨਹੀਂ ਤੇਰਾ
ਸੀ ਟਾਈਪ
ਕਿੰਨਾ ਤਰਸ ਰਿਹਾ ਨਾ ਇਹ ਅੰਦਰੋਂ ਨੂੰ ਅੱਜ
ਹੈ, ਸੀ ਟਾਈਪ ਚੱਲਦੀ ਆ, ਕਾਲਾ ਉਸੇ ਦਾ ਲਾਉਂਦਾ
ਹੈ।
ਹੈਂ
ਪਤਾ ਨਹੀਂ ਬਈ।
ਕਿਹੜਾ
ਨੈਟ ਦਾ ਟੂਣਾ ਕੱਢੂ
ਨੱਟ ਭੈਣ ਅੰਦਰੋਂ ਗੁਰਮੀਤ ਵੀ ਨੱਟ
ਸੀ ਟਾਈਪ ਡਾਟਾ ਕੇਬਲ ਚੱਲਦੀ ਤਾਂ ਹੈਗੀ ਆ ਆਪਣੀ ਚ, ਚੱਲਦੀ ਆ ਬਰੋ।
ਆ ਦੇ ਹੈਗੇ ਨੇ ਦੋ ਆ ਕੇ ਬਾਈ ਜੀ।
ਭੈਣ ਚੋਦ ਮੈਂ ਸੁੱਤੇ ਹੀ ਉੱਠਿਆ ਜੀ।
ਅੱਛਾ ਜੀ,
ਮੈਂ ਤਾਂ ਹੁਣ ਪਾਉਣਾ
ਚੱਪਲਾਂ ਹੋਰ ਕੀ।
ਰਾਤ ਲੇਟ ਹੋ ਗਈ ਦੀ ਓਏ।
ਨਾ ਲੀਡ ਵੀ ਲਿਆ ਕੇ ਦੇਣੀ ਪੈਣੀ ਇਹਦੇ ਨਾਲ ਤਾਂ।
ਗਰਮੀ ਤਾਂ ਅੱਜ ਤਰਸੀ ਜਾਂਦਾ ਸੀ, ਮੈਨੂੰ ਲੋਕ ਵੀ ਨਹੀਂ ਖੋਲਿਆ ਇਹਨੂੰ।
ਹੈਗੀ ਸੀ ਟਾਈਪ ਪੈਂਦੀ ਹੈ ਜਿਵੇਂ ਲਾ ਦੋਏ ਪੈਂਦੀਆਂ ਨੇ ਕਿ ਇੱਕੇ ਪੈਂਦੀ ਆ?
ਪੁੱਛ ਲਿਆ, ਚੱਲ ਪੁੱਛ ਲਿਆ ਓਏ, ਸ਼ੁਕਰ ਹੈ
ਚੱਲ
ਹੈਂ, ਚੱਲ ਚੱਲ, ਖੁੱਲੇ ਪੈਸੇ ਨਹੀਂ ਹੈਗੇ।
ਪੁੱਛ ਲਿਆ
ਹੈ
ਹੈਲੋ, ਚੱਲ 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 ਚੱਲ
ਐ। ਨਾ ਨਾ ਨਾ
ਕੱਲ
ਉਰੋਂ।
ਨਾ ਖੁਸ਼ ਹੋ ਰਿਹਾ ਇਹਨੂੰ ਲੈ ਕੇ
ਹੈ।
ਆਏ ਪਹਿਲੀ ਵਾਰ ਜਾ ਰਿਹਾ ਨਾ ਮੈਂ, ਮੈਂ ਪਹਿਲੀ ਵਾਰ ਜਾ ਰਿਹਾ ਫਿਰ।
ਜਾਵਾਂਗੇ ਅੱਜ ਕਿਹੜਾ ਖਾਵਾਂਗੇ ਓਏ? ਕਰੰਚੀ ਬਰਗਰ ਕਿਹੜਾ ਦੀ ਓਏ ਉਹ ਬਰਗਰ ਜਾ
ਤੇ ਆਹ ਟਰੱਕੇ ਥੱਲੇ ਆ ਕੇ ਮਰ ਜਾ, ਵਾਧੂ ਤਾਂ ਹੈਗਾ ਹੀ ਆ। ਚੱਲ ਭਾਈ, ਚਾੜ ਦੇ ਉੱਤੇ ਤੇ ਚਾੜ ਲੈ।
ਦਿਲ ਵਾਂਗੂ ਅੱਧਾ ਘੰਟਾ ਉੱਤੀ ਗੁੜਕੀ ਹੈ, ਕੋਈ ਵੀ ਖਾਸ ਹੈ।
ਚੱਲ ਓਏ ਫੇਰ।
ਪਹੁੰਚ ਗਏ ਬਾਈ ਟੂਰਨਾਮੈਂਟ ਤੇ, ਦਿਖਾਉਣੇ ਆ ਤੁਹਾਨੂੰ ਅੱਗੇ ਬਣਦਾ ਕੀ ਆ। ਇਹਦਾ ਪ੍ਰਦਰਸ਼ਨ ਦਿਖਾਵਾਂਗੇ ਨਾਗਰੇ ਵਾਲੇ, ਹਾਂਗਕਾਂਗ ਵਾਲੇ ਦਾ।
ਚੱਲ ਤੈਨੂੰ ਬਾੜਾ ਸੱਠ ਚ ਬਾੜਾ ਕਿਸੇ ਚ।
ਹੈ ਚੱਲ ਫਿਰ ਚੱਲ।
ਸੱਠ ਨਾਲ ਖੇਲ ਲੈ।
ਚੱਲ ਮੈਂ ਕਿੰਨਾ ਪਾਇਨ ਕਿੰਨਾ
ਮੇਰੇ ਚ ਸਾਡੇ ਕੁ ਕਾਟ ਹੋਊਗਾ।
ਤੁਹਾਡੇ ਪਿੰਡ ਵਾਲਿਆਂ ਹੱਥ ਖੜਿਆ ਦੋ ਬਾਈ ਇਹਨੂੰ ਜੇ ਹੈਗੇ।
ਇਹ ਹੈ ਨਹੀਂ ਇਹਨਾਂ ਦੇ ਪਿੰਡ ਦੇ ਨਹੀਂ
ਹੈ ਨੀ।
ਨੰਬਰ ਧਾਵੀ ਨੇ ਜੋੜ ਦਿੱਤਾ ਪੜੋਦੀ ਵਾਲਿਆ। ਔਰ ਧਾਵੀ ਨੇ ਜੋੜ ਹਾਂ, ਨੰਬਰ ਜਿਹੜਾ ਧਾਵੀ ਨੇ ਜੋੜ ਦਿੱਤਾ।
ਰੇਡਰ ਆਪਣੀ ਪਾਉਣਗੇ। ਮੇਰੇ ਤਾਂ ਇਹ ਸਲਾਹ ਸੀ, ਮੈਂ ਚੱਲ ਮੈਂ ਦੋਸਤ ਨੂੰ ਕਰ ਲੂੰ, ਮੈਂ ਕੱਲੀ ਪੂਰੀ ਰਾਤ ਮਾਰਨਾ ਤੈਨੂੰ ਨਾ ਰਾਤ ਨੂੰ ਉਹਦਾ ਮੈਂ ਬਰਫ ਨਾਲ ਗਿਆ, ਉਹਦਾ ਸਟਾਰਟ ਲਾਇਆ
ਆਹ ਦੇਖੋ ਇੱਧਰ ਬਲੌਗ ਚ ਆ ਰਿਹਾ ਤੂੰ ਇੱਧਰ, ਹਾਈ ਕਰ ਦੇ।
ਉਹ ਕਹੇ ਨੇ ਸੱਤਾ ਟਾਈਗਰ ਤੇਰੇ ਨਾਲ ਆ ਕੇ ਅੱਜ ਜਾਣਕਾਰੀ ਸਾਂਝੀ ਕਰਦੇ ਆ।
ਇਹ ਆ ਬਾਈ ਸੱਤਾ ਟਾਈਗਰ ਕਲੋਟੀ ਪਿੰਡ ਦਾ, ਫਤਿਹ ਸਾਂਝੀ ਕਰਦੇ। ਹਮ, ਆ ਸੁੱਖਾ ਬਾਈ, ਆ ਭਲਵਾਨ ਪਿਆ ਆਪਣਾ ਹੈ। ਅੱਜ ਵੀ ਸਿੱਧਾ ਫਾਈਨਲ ਖੇਡੂ ਟੀਮ ਕੱਲ ਵਾਂਗੂ। ਉਹ ਬੈਠੇ ਨੇ ਸਟੇਕ ਤੇ ਪੈਸੇ ਲਾਈ ਜਾਂਦਾ ਬਾਈ ਇੱਧਰ,
ਨੈਟ ਨਹੀਂ ਚੱਲ ਰਿਹਾ ਆਪਣਾ ਤਾਂ।
ਕਾਲੇ ਨੂੰ ਮਾਰ ਰਹੇ ਨੇ ਇੱਧਰ।
ਆਹ ਤੇ ਬੈਟ ਨਹੀਂ ਸਟੇ ਗੇਰ ਤੇ ਡਾਲਰਾਂ ਤੇ ਲਾ।
ਹੈ
ਚੱਲ ਨਹੀਂ ਰਿਹਾ ਨੈਟ।
ਇੱਧਰ ਨੈਟ ਨਹੀਂ ਚੱਲ ਰਿਹਾ ਗੁਰਮੀਤ ਦਾ। ਕੋਈ ਉਹ ਨਾ ਕਰ ਲੈ ਤੈਨੂੰ ਕੈਪਚਰ ਨਾ ਕਰ ਲੈ।
ਕੀ
ਦੀ ਗੋਰ ਜੀ ਉਮਰ ਦਾ ਜੱਫਾ ਲਾਉਂਦਾ ਹੈ, ਪਰ ਸਾਹਮਣੇ ਜਗਦੀਪ ਸਿੰਘ
ਯਾਰ ਆ ਸਾਤਾ ਟਾਈਗਰ।
ਉਹ ਵੀ ਤਜਰਬਾ ਰੱਖਦਾ ਹੁਣ ਕਬੱਡੀ ਦੇ ਵਿੱਚ ਭਾਵੇਂ ਰੇਡਾਂ ਤੇ ਰੇਡਾਂ ਪੈਂਦੀਆਂ ਤੇ ਜੱਫਿਆਂ ਤੇ ਜੱਫੇ ਅੱਜ ਪੀਛੇ ਦੇ ਵਿੱਚ ਵੱਡੇ ਦਰਜੇ ਹੁੰਦੇ ਆ। ਸਿੰਘ ਸਰਦਾਰ ਚੋਟੀ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਗਿਆ। ਦੇਰ ਆਏ ਦਰੁਸਤ ਆਏ, ਭਾਵੇਂ ਟੀਮਾਂ ਲੇਟ ਪਹੁੰਚਿਆ, ਪਰ ਗੱਲ ਉਹ ਹੈ ਅੱਜ ਗੱਬਰ ਨੇ ਜਿਹੜਾ
ਟੀਮ ਜਿਹੜੀ ਘਲੋਟੀ ਦੀ ਖੇਡ ਮੈਦਾਨ ਨਜ਼ਰ ਆ ਗਈ ਹੈ। ਮੁੰਡੇ ਸੱਤੇ ਟਾਈਗਰ ਵਰਗੇ ਆ ਗਏ ਆ, ਮੌਲੇ ਵਰਗੇ ਆ ਗਏ ਆ ਔਰ ਫੁੱਲੇ ਵਰਗੇ ਆ ਗਏ ਆ। ਨਵੀਂ ਸ਼ਾਨ ਅਗਲੇ ਮੈਚਾਂ ਦੀਆਂ ਟੀਮਾਂ ਨੂੰ ਵੀ ਆਪਾਂ ਲਾਈਏ ਸੱਦੇ। ਅਗਲੇ ਮੈਚਾਂ ਦੀਆਂ ਟੀਮਾਂ ਸ਼ੁਰੂ ਕਰੀਆਂ, ਨੇੜੇ ਕਰ ਲਈਏ, ਪਰ ਮੈਚ ਆਲੀ ਚੋਟੀ ਦਾ
ਆਈ ਚੋਟੀ ਦਾ ਹੋਣਾ ਮੈਚ ਸੰਦੀਪ ਭਰਾ ਦਾ ਛੋਟਾ ਬ੍ਰਦਰ ਜੈਸਰੀ ਪੁੱਜ ਗਿਆ, ਉਹਨਾਂ ਦਾ ਵੀ ਧੰਨਵਾਦ ਹੈ। ਅਗਲੇ ਮੈਚ ਦੀ ਲਿਸਟ ਜ਼ਰੂਰ ਪੂਰੀ ਕਰਨੀ ਹੈ ਜੀ। ਅਗਲੇ ਮੈਚ ਦੀ
ਇੱਕ ਮਿੰਟ ਦਾ ਸਮਾਂ ਕਰੀ ਦੇ ਨਾਲ ਵੇਲੇ ਸਾਰੇ ਦੀ ਟੀਮਾਂ ਸਹੀ ਇੱਕ ਵਾਰ ਦਾ ਸਮਾਂ ਪ੍ਰਬੰਧਕਾਂ ਦੇ ਫੈਸਲੇ ਸਹੀ ਇੱਕ ਵਾਰ ਦਾ ਸਮਾਂ ਲਾਣਗੇ। ਲਸਾਣੇ ਗੱਲ ਦੀ ਟੀਮ ਆਉਂਦੀ ਹੈ, ਠੀਕ ਹੈ, ਤੇ ਤੇ ਟੀਮ ਫਿਰ ਕਰ ਦਿੱਤੀ ਜਾਵੇਗੀ। ਅਗਲੇ ਮੈਚਾਂ ਦੀਆਂ ਟੀਮਾਂ ਖਾਨ ਦੱਸੀਏ ਕਿਹੜੀਆਂ ਨੇ।
ਕਾਕਾ ਦਲਾਲ ਜੀ
ਉਹਦੀ ਰੇਡ ਹੋ ਗਈ ਹੈ, ਪ੍ਰਬੰਧਕਾਂ ਦੇ ਫੈਸਲੇ ਆ, ਦੋਨੇ ਟੀਮਾਂ ਆ ਜਾਣਗੀਆਂ। ਬੇਨਤੀ ਹੈ ਸਾਡੀ ਸੈਦੋਵਾਲ ਤੇ ਸਲਾਣੇ ਵੀ ਦੀਆਂ ਟੀਮਾਂ ਬਿਨਾਂ ਕਿਸੇ ਦੇ ਤੋਂ।
ਸਲਾਣਾ ਦੀ ਤੇ ਸੈਦੋਵਾਲ ਲੁਧਿਆਣਾ ਮਲੇਰਕੋਟਲਾ ਕਬੱਡੀ ਲੀਗ ਦੇ ਵਿੱਚ ਉੱਠ ਕੇ ਮੁੰਡਾ ਮਲੇਸ਼ੀਆ ਤੱਕ ਖੇਡ ਗਿਆ, ਘਰੋਟੀ ਵਾਲਾ ਮੋਲਾ ਵੀ ਪੁੱਜ ਗਿਆ। ਲੈ ਵੀ ਮੋਲਾ ਫਤਿਹ ਸਾਂਝੀ ਕਰ ਨੌਜਵਾਨਾਂ, ਇਹ ਵੀ ਚੋਟੀ ਦੇ ਮੱਲ ਬਣ ਗਿਆ। ਨਾਲ ਸੁੱਖਾ ਲੂਰਬ ਖੇਡ ਆਇਆ ਚੋਰੀ ਦਾ ਸੀਜ਼ਨ। ਲੈ ਵੀ ਸੁੱਖਿਆ ਫਤਿਹ ਸਾਂਝੀ ਕਰ ਨੌਜਵਾਨਾਂ, ਇੱਕ ਵਾਰੀ ਤਾੜੀਆਂ ਮਾਰ ਦੇ। ਵੱਡੇ ਵੱਡੇ ਮੱਲ ਪੁੱਜ ਗਏ ਆ। ਹੁਣ ਜਿਹੜੇ ਪਾਲੇ ਵਰਗੇ ਦੇ ਚਰਚੇ ਹੁੰਦੇ ਆ, ਸੱਤਾ ਟਾਈਗਰ ਪੁੱਜ ਗਿਆ ਤੇ ਨਾਲ ਗਗਨ ਨਾਗਰਾ ਵੀ ਪੁੱਜ ਗਿਆ, ਚੋਟੀ ਦਾ ਮੱਲ ਹੈ। ਤੇ ਭਾਗਸੋ ਵਾਲਾ ਵੀ ਆ ਗਿਆ, ਜਿਹੜਾ ਇੱਕ ਦਿਨ ਦੇ ਵਿੱਚ ਦੋ ਦੋ ਐਲ ਡੀ ਜਿੱਤਦਾ ਹੈ।
ਹਾਂ, ਲੈ ਵੀ ਖਾਨ
ਸੈਂਡੋ ਵਾਲਾ ਉਧਰ ਆਹ ਸਾਹਮਣੇ ਦੁੱਲਾ ਕਬੱਡੀ ਪਾ ਰਿਹਾ, ਇੱਕ ਇਕੱਠੇ ਜਮਤਪੁਰਿਆ, ਇੱਕ ਮੇਰੇ ਮਿੱਤਰੋ ਬੱਜੇ ਪਿੰਡੀਆ, ਇੱਕ ਹਿੰਮਤਪੁਰੀਆ, ਇੱਕ ਖੀਰਾ ਵਾਲੀਆ ਦੁੱਲਾ ਖੇਡਦਾ ਹੈ। ਸੁਰਖਪੁਰੀਏ ਨੂੰ ਦੁਨੀਆ ਜਾਣਦੀ ਹੈ। ਇਹ ਵੱਡੇ ਮੱਲ ਨੇ, ਪਰ ਆਹ ਹਲਕੀ ਉਮਰ ਦਾ ਮੁੰਡਾ ਹੈ, ਜੱਫਾ ਖਾ ਬੈਠਾ ਹੈ। ਅਗਲੀ ਕਬੱਡੀ।
ਅੱਜ ਦਾ ਐਂ ਉੱਪਰ ਫੜਦਾ ਬਾਜੀ ਲੰਮਕੀ ਆ।
ਹਾਂ
ਹੁਣ ਐਡੇ ਦਾ ਉਹਦਾ ਕੱਢ ਦਿਆ, ਐਡੇ ਐਡੇ ਹੱਥ ਨੇ ਲਾਡੀ ਤੇ ਪਤਾ ਨਹੀਂ ਲੱਗਦਾ ਉਹ ਮੈਂ ਪਾਣਾ ਬਾਲਾ ਉਹ ਕੱਟ ਕੇ ਹੀ ਪਾਇਆ ਪਿਆ ਸੀਗਾ।
ਹਾਂ ਹੂੰ। ਤੇਰਾ
ਇੱਥੇ ਲੱਗਾ ਹੀ ਕੜਿਆਣੇ ਜਿੱਦੀ ਉਹ
ਤੇਰਾ ਮੋਗੇ ਦੇ ਬਾਈ ਖੇਡਣ ਚੱਲ ਗਿਆ ਸੀ। ਕਹਿੰਦਾ ਵੀ ਰੀਟਾ ਜੀ ਮੈਨੂੰ ਖੇਡਣ ਨਹੀਂ ਕਹਿੰਦਾ ਕਹਿੰਦਾ ਮੁੱਲ ਮੈਂ ਜਿੱਤਾ ਜਿੱਤਾਂਗੇ ਆਪਾਂ ਅੱਜ। ਕਹਿੰਦਾ ਟੀਮਾਂ ਦੇਖਦੇ ਵੀ ਹਾਂ ਵੀ ਆਪਣੀ ਟੀਮ ਵਧੀਆ ਬਣ ਗਿਆ। ਨਾਲ ਪਾਲਾ ਸੀ, ਲਾਡੀ ਜਸਵਾਲ ਸੀਗਾ। ਲਾਡੀ ਜਸਵਾਲ ਉਹਦੇ ਪਾਲੇ ਦੇ ਲੱਗੀ ਸੱਟ, ਲਾਡੀ ਰਹਿ ਗਿਆ ਇਕੱਲਾ ਰੇਡਰ। ਸੈਮੀ ਫਾਈਨਲ ਸਾਡਾ ਰਮਨੇ ਉਹਨਾਂ ਨੇ ਭਗਤ ਨੂੰ ਵੀ ਪਤਾ ਨੀ ਕਿਹੜੀ ਟੀਮ ਬਣਾਈ, ਵਧੀਆ ਟੀਮ ਸੀ, ਪਹਿਲਾਂ ਵੀ ਟੀਮਾਂ ਵਧੀਆ ਰਹੀਆਂ ਭਾਈ। ਉਹ ਬੰਦੇ ਨੇ ਦੇਖ ਲਾ ਚਾਰ ਜੱਫੇ ਲਾਤੇ, ਇੱਕ ਇੱਕ ਅਸੀਂ ਲਾਤੇ, ਖਣੀ ਛੇ ਜੱਫੇ ਲਾਏ ਅਸੀਂ। ਸਾਡੇ ਕੋਲ ਰੇਡਰ ਇਕੱਲਾ ਸੀਗਾ, ਉਹਦੇ ਪਹਿਲੇ ਉਹਦੇ ਮੂਹਰੇ ਹੋ ਕੇ ਲੱਗੀ ਗਏ, ਉਹ ਉਹਨੂੰ ਵੀ ਜੱਫੇ ਪੈ ਗਏ, ਪਰ ਬਾਰਾਂ ਤੇਰਾਂ ਰੇਡਾਂ ਲਾਡੀ ਨੇ ਇਕੱਲੇ ਨੇ ਪਾਏ ਸੀ, ਅੱਧੇ ਨੰਬਰ ਤੇ ਮੈਚ ਹਾਰਿਆ।
ਸਰਾਬੇ ਹੀ ਬਹੁਤ ਜਲੂਸ ਕੱਢਿਆ ਸੀ ਉਹਨੇ ਰੇਡਰਾਂ ਦਾ।
ਓਏ ਸਰਾਬਾ ਹੀ ਦੀ ਮੈਚ ਉਹ ਮੱਲਾ ਕਾਜ ਤੇ।
ਤੇ ਨਾ ਨਾ ਉਹ ਤਾਂ ਵੱਡੇ ਦੇ ਕੱਢਿਆ ਸੀ ਰੁਪਿੰਦਰ ਦੋਦੇ ਹੋਰਾਂ ਦਾ ਆਪਣਾ ਤਾਂ ਉਹਦੇ ਮਿੱਟੀ 'ਚ ਤੀ ਮੇਰੇ ਯਾਦ ਆ, ਉਹ ਤਾਂ ਮੇਦਪੁਰ ਨਾਲ ਬੈਸਟ ਸੀ ਉਹ ਤਾਂ ਮੇਰੇ ਯਾਦ ਆ।
ਹਾਂ, ਉਹ ਪਰ ਉਹਨਾਂ ਨਾਲ ਮੈਚ। ਹੂੰ।
ਕਿਉਂ ਹੁੰਦੇ ਉਹ ਕਲੇਸ਼ ਹੋ ਗਿਆ ਸੀ ਤਾਂ ਕਰਕੇ ਮੇਰੇ ਯਾਦ ਆ ਜਾਂਦੇ ਜਾਂਦੇ।
ਹਾਂ, ਸੰਪਰਕ ਬਣਾ ਲਈਏ ਇੱਕ ਵਾਰੀ ਕਾਲੇ ਝਲੇਰ ਦੇ ਨਾਲ। ਲੈ ਵੀ ਦੱਸੂ, ਬਹੁਤ ਦੁੱਖ ਦੀ ਗੱਲ ਆਪਾਂ ਦਰਸ਼ਕਾਂ ਨੂੰ ਦੱਸ ਦਈਏ
ਟਾਈਗਰ ਕਹਿੰਦੇ ਨੇ ਗੱਭਰੂ ਨੂੰ।
ਵੀ ਪਿਛਲੇ ਦਿਨੀ ਮਲਾਓ
ਦੇ ਵਿੱਚ ਮਸ਼ਹੂਰ ਹੈ ਨਾਲ ਹੀ ਨੇ ਐ ਸਨੀ ਕਰਦੇ ਗੱਲ ਸੁਣੀ।
ਸਾਹਮਣੇ ਕਹਿੰਦੇ ਗਗਨ ਕਬੱਡੀ ਪਾਉਣ ਦੇ ਲਈ ਉਹ ਤਿਆਰ ਬਰ ਤਿਆਰ ਆ ਮੇਰੇ ਮਿੱਤਰੋ, ਉਹ ਤਿਆਰ ਉਹ ਕੀ ਕਰਦੇ, ਇਹ ਤਿਆਰ ਬਰ ਤਿਆਰ। ਬੱਬੂ ਮਿਲ ਗਿਆ ਤੇ ਮਾਰਿਆ ਜੱਫਾ ਲਾਉਂਦਾ ਤੇ ਸੁੱਖਿਆ ਜੱਫਾ ਲਾਉਂਦਾ ਤੇ ਪੰਜ ਸੋਲੇ ਆਹ ਵੱਡੇ ਸਨਮਾਨ ਕੀਤੇ ਜਾ ਰਿਹਾ। ਮਾਲਿਆ ਜੱਫੇ ਲਾਣੇ ਪੈਣਾ ਬੱਬੂ ਬੱਲੇ ਬੱਲੇ
ਜ਼ੋਰ ਹੋ ਜੂ ਚੱਲ।
ਇਹ
ਬੱਬੂ ਜਵੈਲਰ ਵਾਲੇ ਮਾਲਿਆ ਪੰਜ ਸੌ ਸੱਤ ਦਾ ਪ੍ਰਾਪਤ ਕਰ ਲਈ। ਹਾਂ, ਜਿਹੜੇ ਵੀਰ, ਮੇਰੀ ਬੇਨਤੀ ਆ ਗਰਾਊਂਡ ਦੇ ਵਿੱਚ ਦੂਜੇ ਦੇ ਗੋਖੀ ਪੰਜ ਦੂਜੇ ਵਾਲੇ ਆਹ ਕਬੱਡੀ ਦੇ ਲਈ ਪੰਜ ਸੌ ਬੜੇ ਵੱਡੇ ਮਾਨ ਸਨਮਾਨ ਬੋਲੇ ਕਰਦੇ ਆ। ਜੇ ਜੱਫਾ ਲੱਗ ਗਿਆ ਤਾਂ ਜਾਫੀ ਨੂੰ ਓਏ ਮਾਲਿਆ ਮਾਲਿਆ ਮਾਲਿਆ
ਕੱਢਦੇ ਬਾਰੇ।
ਇਹ ਵੀ ਮੌਲਾ ਹੈ, ਇਸੇ ਨੇ ਸਿਰਾ ਲਾ ਗਿਆ ਮੇਰੇ ਵੀਰੋ।
ਸਲਾ ਕਰਵਾ ਕੇ
ਇਹਨੇ ਮੋਲੇ ਨੇ ਸਿਰਾ ਲਾ ਦਿੱਤਾ ਕਿ ਜੱਟ ਜੇ
ਆਉ ਖਿਡਾਰੀਆਂ ਦੇ ਜੱਸੂ ਦੇ ਮੇਰੇ ਮਿੱਤਰੋ, ਲੈ ਵੀ ਇੱਕ ਵਾਰ ਜਿਹੜਾ ਰਾਜਾ ਨਾਲ ਕਬੱਡੀ ਪਾ ਕੇ ਆਉਣਾ, ਉਹਨਾਂ ਦੀ ਸੌ ਸੌ ਦੇ ਉਹ ਵੱਡੇ ਮਾਨ ਸਨਮਾਨ ਕੀਤੇ ਜਾਣੇ ਆ। ਪਰ ਗਗਨਾ ਮੇਰੇ ਮਿੱਤਰੋ ਕਹਿੰਦੇ ਸਾਰਿਆ ਕੋਟੀ ਪਾਰ ਲਈ ਵਧਿਆ ਹੋਇਆ। ਉਹ ਚਾਰ ਕਬੱਡੀ ਪਿੰਡ ਦੇ ਨਾਗਰੇ ਦਾ ਗਗਨ ਟੁੱਟ ਕੇ ਲੱਗ ਗਿਆ। ਓਏ ਇਹਨੂੰ ਹੱਲ ਕਰਨਾ ਪੈਣਾ, ਕਰਨਾ ਪੈਣਾ। ਪਰ ਸਾਹਮਣੇ ਆਹ ਚੋਟੀ ਦਾ ਨੰਬਰ ਆਪਣੀ ਟੀਮ ਲਈ ਹੋ ਗਿਆ, ਚਲੋ ਵੀਰੇ ਲਈ ਹੋ ਗਿਆ।
ਉਹ ਤਗੜਾ ਨੰਬਰ ਛੋੜਦਾ ਅਗਲੀ ਰੇਡ ਤੇ ਸਨੀ ਕਰਦੀ ਗੱਲ।
ਔਰ ਸਾਹਮਣੇ ਕਿਤੇ ਜਗਦੀਪ ਆ ਮੇਰੇ ਮਿੱਤਰੋ, ਨਿਜ਼ਾਮਪੁਰ ਦੀ ਧਰਤੀ ਦਾ ਵੱਡਾ ਮਾਲਕ ਬਣੀ ਭਾਰਿਆ। ਉਹ ਚਾਰ ਕਲੋਟੀ ਪਿੰਡ ਵਾਲੇ ਨਾਗਰੇ ਵਾਲਿਆ, ਨਾਗਰੇ ਵਾਲਿਆ, ਪਰ ਸਾਹਮਣੇ ਨਾਗਰੇ ਵਾਲਾ ਕਹਿੰਦਾ ਐਡੀ ਕਿਹੜੀ ਗੱਲ ਆ? ਹਰ ਮਸਲੇ ਦਾ
ਮਸਲੇ ਦਾ ਹੱਲ ਦੀ ਐਡੀ ਕਿਹੜਾ ਗੱਲ, ਹਰ ਮਸਲੇ ਦਾ ਹੱਲ ਹੈ। ਲੈ ਸਨੀ ਮੈਂ ਫਾਈਨਲ ਮੈਚ ਹੈ ਔਰ ਵੱਡਾ ਧੰਨਵਾਦ ਹੈ, ਬਹੁਤ ਵੱਡਾ ਖੇਡ ਮੇਲਾ ਹੈ।
ਫਾਈਨਲ ਮੈਚ।
ਗੋਖੀ ਪੰਜ ਸਾਹਿਬ ਹੋਣਾ ਦਾ ਵੱਡਾ ਧੰਨਵਾਦ ਹੈ। ਸਵੇਰ ਤੋਂ ਗਰਾਊਂਡ ਦੇ ਵਿੱਚ ਡਟੇ ਹੋਏ ਹੈ ਕਾਕਾ ਕੁਲਾਰ ਜੀ ਹੋਣਾ ਦਾ ਬਹੁਤ ਵੱਡਾ ਮੱਲ ਬਣ ਗਿਆ ਜਿਹੜਾ ਯੂਰਪ ਵੀ ਖੇਡ ਆਇਆ ਹੈ ਔਰ ਅਨੇਕਾਂ ਮੇਲਿਆਂ ਦਾ ਬੈਸਟ ਬੰਦਾ। ਮੋਟਰਸਾਈਕਲ ਜਿੱਤਿਆ ਮੁੰਡੇ ਨੇ, ਰੂਟਾਵੀਟਰ ਜਿੱਤਿਆ ਹੈ। ਫਾਈਨਲ ਮੈਚ ਸ਼ੁਰੂ ਹੋ ਗਿਆ ਹੈ। ਇੱਕ ਦੇ ਸ਼ਾਹ ਫੇਰ ਕਬੱਡੀ ਪਾ ਰਿਹਾ ਹੈ। ਮੋਲਿਆ ਫੜ ਤਿਆਰੀ ਜਾਂ ਕਰ ਸੁੱਖੇ ਨੂੰ ਸੱਤਾ ਟਾਈਗਰ ਲੱਗਿਆ ਹੋਇਆ ਹੈ। ਚਾਰ ਤਿਆਰ ਨੇ, ਚਾਰਾਂ ਦੇ ਵਿੱਚੋਂ ਹੁਣ ਕੌਣ ਯੋਧ ਇਸ ਵੇਲੇ ਜਫਾ ਆਉਣਾ ਹੈ। ਖੇਡ ਦੇ ਮੈਦਾਨ ਦੇ ਵਿੱਚ ਖਿੱਚਦੀ ਲਕੀਰ, ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ। ਖੇਡੂ ਸੱਪੇ ਵਾਂਗੂ ਭਾਰੇ ਕਬੱਡੀਆਂ ਛੱਤਰ ਨਹੀਂ ਦੇਣੇ
ਹੋਏ ਮੇਰਾ ਤੇ ਸਫਰ ਹੀ ਹੋ ਜਾਂਦਾ ਹੈ। ਸਾਰੇ ਪਿੰਡ ਦਾ ਸ਼ੇਰ ਤੇ ਵੱਡਾ ਧੰਨਵਾਦ ਹੈ।
ਇਸ ਵੇਲੇ ਬੰਦਾ ਕਿਵੇਂ ਟਾਰਚਰ ਵਰਗਾ ਹੈ, ਬੰਦਾ ਫੋਰ ਬਾਈ ਫੋਰ ਹੈ ਕਿ ਪੁੱਤ ਜੱਟ ਦਾ ਅਰਜਨ ਵਰਗਾ ਨਹੀਂ, ਅੱਖਾਂ ਬੰਨ ਕੇ ਤਿੰਨ ਟਿਕਾਣੇ ਲਾ ਦੂੰਗਾ, ਪੁੱਤ ਜੱਟ ਦਾ ਯਾਰ ਅਰਜਨ ਵਰਗਾ ਨਹੀਂ। ਇਸ ਵੇਲੇ ਬੜੇ ਸ਼ਹਿਰ ਹੈ, ਐਨ ਤਗੜਾ ਨੰਬਰ ਜੋੜਿਆ ਕਿ ਨਹੀਂ? ਰੈਫਰੀ ਦਾ ਫੈਸਲਾ ਕੀ ਹੋਵੇ ਹੈ ਕਿ ਜਿਹਦੇ ਵੱਲ ਇਸ਼ਾਰਾ ਨੰਬਰ ਉਹਦੇ ਵੱਲ ਹੋਵੇ ਹੈ। ਇਹ ਵੀ ਖਾਕ ਸ਼ਾਨਾ ਜੀ ਦੇ ਵੱਲ ਹੋਇਆ ਮੈਡਲ ਤੋਂ ਜੇਤੂ ਟੀਮ ਨੂੰ ਇੱਕ ਹਜ਼ਾਰ ਦਿੱਤਾ ਜਾਣਾ ਹੈ। ਔਰ ਸਾਹਮਣੇ ਮੁੰਡਾ ਕੋਠੇ ਜਿਹੜਾ ਕਮਰੋ ਓਏ ਕਬੱਡੀ ਪਾ ਰਿਹਾ ਹੈ। ਚਾਰਾਂ ਦੇ ਵਿੱਚੋਂ ਸੁੱਖਿਆ
ਥੱਲੋਂ ਬੜਾ ਜਾਊ ਇਹ।
ਫੜ ਲੋ।
ਆਹ ਸੇ ਮੇਰੇ ਵੀਰੋ, ਆਹ ਸਾਹਮਣੇ ਸਿਰੇ ਮੁੰਡਾ ਕੋਠੇ ਜਿੱਡਾ ਹੈ, ਕੋਠੇ ਜਿੱਡਾ ਗੱਭਰੂ ਪਰ ਸਾਹਮਣੇ ਸਿਰੇ ਤਗੜਾ ਲੈਵਲ।
ਓ ਓ
ਜੱਟ ਗੁਲਾਮ ਇੰਡੀਆ ਕਹਿੰਦਾ ਇੱਕ ਹਜ਼ਾਰ ਜੇਤੂ ਟੀਮ ਨੂੰ ਦੇਵਾਂਗੇ। ਅਗਲੀ ਬਾਤ ਵਿੱਚ ਕਬੱਡੀ। ਅਲਾਹ ਸੇ ਅਭੀ ਆ ਗਿਆ ਕਾਠ ਕਬੱਡੀ ਪਾਉਣੇ ਲਈ ਇੱਧਰ ਰਿੰਕੂ ਸਰਪੰਚ ਦੀ ਉਹਨਾਂ ਦੇ ਪੁੱਤਰ ਮੇਰੇ ਵੀਰੋ ਨਿੱਕਾ ਸਰਪੰਚ ਸਾਡਾ ਵੀਰ ਆਹ ਉਹ ਵੀਰ ਕਹਿੰਦੇ ਵੀ ਤਿੰਨਾਂ ਬੁਲਾਰਿਆਂ ਦੇ ਲਈ ਦੋ ਦੋ ਸੌ ਰੁਪਇਆ ਵਾਧਾ ਕਰ ਦਿੱਤਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਔਰ ਮੈਂ ਸਰਪੰਚ ਸਾਹਿਬ ਦੀ ਇੱਕੋ ਗੱਲ ਆਖਾਂਗਾ, ਅੱਜ ਜਿਹੜੇ ਰੈਫਰੀ ਆਪਾਂ ਇਹਨਾਂ ਦਾ ਵੀ ਮਾਣ ਸਤਿਕਾਰ ਕਰਨਾ ਹੈ, ਇਹਨਾਂ ਨੇ ਵੀ ਸਵੇਰ। ਬਹੁਤ ਬਹੁਤ ਧੰਨਵਾਦ ਹੈ ਕੱਲੇ ਕੱਲੇ ਵੀਰ ਦਾ, ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦੇ ਆ।
ਜਿੱਤ ਗਈ ਬਾਈ ਟੀਮ ਫਸਟ।